ਸਾਰੇ ਭੈਣ ਭਰਾਵਾਂ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਪਹਿਲਾਂ ਤਾਂ ਸਾਲ ਦੋ ਹਜ਼ਾਰ ਛੱਬੀ ਦੀਆਂ ਵਧਾਈਆਂ ਭਾਈ, ਤੇ ਇੱਕ ਬੇਨਤੀਆਂ ਦੋ ਕੁ ਕਰਨੀਆਂ ਭਾਈ, ਜੇ ਕਬੂਲ ਕਰ ਲਓ ਵੀ। ਹੁਣ ਇੱਕ ਮਿੰਟ ਬੇਟਾ, ਚੁੱਪ ਕਰੋ, ਬੋਲਣਾ ਨਹੀਂ। ਹੁਣ ਭਾਈ ਛੱਬੀ ਆ ਗਿਆ, ਆਪਾਂ ਜਾਣਿਆਂ ਨੇ ਪੱਚੀ ਵਾਂਗੂ ਜਿਹੜਾ ਪਕੌੜਿਆਂ ਦੇ ਲੰਗਰਾਂ ਤੇ ਨਹੀਂ ਕੁੱਦ ਕੁੱਦ ਪੈਣਾ, ਤੇ ਨਾ ਹੀ ਆਪਾਂ ਲੰਗਰਾਂ ਦੇ ਵਿੱਚ ਹਫੜਾ ਦਫੜੀ ਮਚਾਉਣੀ ਆ। ਤੇ ਛੱਬੀ ਦੇ ਵਿੱਚ ਆਪਾਂ ਕਤਾਰਾਂ 'ਚ ਬਹਿ ਕੇ ਲੰਗਰ ਵੀ ਛਕਣਾ। ਜੇ ਕਿਤੇ ਪਕੌੜਿਆਂ ਦਾ ਲੰਗਰ ਲੱਗਿਆ ਤਾਂ ਲਿਫਾਫੇ ਕਦੇ ਨਹੀਂ ਲੈ ਕੇ ਜਾਣੇ, ਘਰਾਂ ਨੂੰ ਕਦੇ ਵੀ ਲੰਗਰ ਨਹੀਂ ਲਿਆਉਣਾ, ਸਿਰਫ ਉੱਥੇ ਹੀ ਲੰਗਰ ਖਾਣਾ। ਤੇ ਇੱਕ ਗੱਲ ਹੋਰ ਭਾਈ, ਆਪਾਂ ਕੋਈ ਚੁਗਲੀ ਨਹੀਂ ਕਰਨੀ, ਕੋਈ ਨਿੰਦਿਆ ਨਹੀਂ ਕਰਨੀ, ਆਪਣੇ ਕੰਮਾਂ ਦਾ ਹੀ ਮਤਲਬ ਰੱਖਣਾ। ਜਿਹੜੇ ਪੱਚੀ 'ਚ ਸਾਥ ਛੱਡ ਕੇ ਗਏ ਆ, ਉਹਨਾਂ ਨੂੰ ਆਪਦੇ ਕੰਮ ਨਾਲ ਮੁੜਨ ਵਾਪਸ ਆਉਣ ਦਾ ਜਿਹੜੀ ਰੀਤ ਪਾਉਣੀ ਆ ਵੀ ਹਾਂ ਭਾਈ, ਕੰਮ ਵੇਖ ਕੇ ਵਾਪਸ ਆਉਣ। ਹਾਂ, ਬਾਕੀ ਜਿਹੜੀ ਮੇਨ ਮੁੱਦਾ ਲੰਗਰ ਆ, ਲੰਗਰ ਤੋਂ ਥੋੜਾ ਜਿਹਾ ਨਾ ਵੀ ਉੱਥੇ ਹਫੜਾ ਦਫੜੀ ਨਾ ਮਚਾਇਆ ਕਰੋ, ਸਾਰੀ ਸੰਗਤ ਵਾਸਤੇ ਬਣਿਆ ਹੁੰਦਾ। ਧੰਨਵਾਦ, ਸਾਰਿਆਂ ਨੂੰ ਵਧਾਈਆਂ ਨਵੇਂ ਸਾਲ ਦੀਆਂ।